ਹੋਸਟਲ ਦੀ ਫੀਸ ਭਰਨੀ ਸੀ, ਹੋਸਟਲ ਦੇ ਪੈਸੇ ਦੇਣੇ ਸੀ। ਤੇ ਉਦੋਂ ਫੋਨ ਫਾਨ ਤਾਂ ਹੁੰਦੇ ਨਹੀਂ ਸੀ। ਇਹ 1996 ਦੀ ਗੱਲ ਆ, 1996 ਦੀ ਗੱਲ ਆ। ਮੇਰੇ ਕੋਲ ਫੋਨ ਫੋਨ ਤਾਂ ਕਿਸੇ ਕਿਸਮ ਦਾ ਹੈ ਹੀ ਨਹੀਂ ਸੀ ਉਦੋਂ, ਵੈਸੇ ਹੀ ਨਹੀਂ ਹੈਗੇ ਸੀ ਫੋਨ। ਮੈਂ ਸ਼ਾਮ ਨੂੰ, ਮੈਨੂੰ ਪਤਾ ਹੁੰਦਾ ਸੀ ਕਿ ਇੰਨੇ ਕੁ ਵਜੇ ਡਿਊਟੀ ਤੇ, ਮੈਂ ਚਲਾ ਗਿਆ ਤੇ ਜਾ ਕੇ ਮੇਰੇ ਪਿਤਾ ਜੀ ਨੇ ਮੈਨੂੰ 600 ਰੁਪਏ ਦਿੱਤਾ ਕਿ ਹੋਸਟਲ ਦੀ ਫੀਸ ਜਿਹੜੀ ਭਰ ਦੀ। ਉੱਥੇ ਉਹਨਾਂ ਦਾ ਐਸਡੀਓ ਤੇ ਜੇਈ ਆ ਗਏ। ਉਹ ਮੈਨੂੰ ਪੁੱਛਣ ਲੱਗ ਗਏ, ਕਾਕਾ ਜੀ, ਮੈਂ ਬੱਚੇ ਨੂੰ ਪੁੱਛਿਆ ਕੀ ਕਰਦੇ ਹੋ, ਕਿੰਨਾ ਪੜ੍ਹਦੇ ਹੋ, ਕਿੰਨੇ ਘੰਟੇ ਪੜ੍ਹਦੇ ਹੋ? ਮੇਰਾ ਪੁੱਛਣ ਦਾ ਵੀ ਮਤਲਬ ਆ ਤਾਂ ਕਿ ਇਹ ਬੱਚੇ ਪ੍ਰੇਰਿਤ ਹੋਣ, ਮੇਰੇ ਤੋਂ ਮਾੜੀ ਮੋਟੀ ਮੇਰੀ ਗੱਲ ਨੂੰ ਦਿਮਾਗ 'ਚ ਪਾ ਲੈਣ, ਕਦੇ ਨਾ ਕਿਸੇ ਦਿਨ ਇਹਨਾਂ ਦੇ ਕੰਮ ਕਰ ਜੂਗੀ ਤੇ ਅੱਗੇ ਵਧ ਜਾਣਗੇ। ਤਾਂ ਉਸੇ ਸਮੇਂ ਉਹ ਮੈਨੂੰ ਕਹਿੰਦਾ ਸੀ, ਵਕਾਲਤ ਤਾਂ ਬਹੁਤ ਵੱਡੇ ਵੱਡੇ ਘਰਾਣਿਆਂ ਦਾ ਕੰਮ ਆ, ਇਹ ਤਾਂ ਬਹੁਤ ਵੱਡੇ ਵੱਡੇ ਲੋਕ ਨੇ, ਉਹੀ ਵਕਾਲਤ ਕਰ ਸਕਦੇ ਨੇ, ਤੂੰ ਤਾਂ ਬਹੁਤ ਆਮ ਘਰ ਚੋਂ ਆਇਆ ਗਾ, ਤੇ ਤੂੰ ਇਹ ਛੱਡ ਕੇ ਤੂੰ ਮਾੜਾ ਮੋਟਾ ਭਾਈ ਕਿਤੇ ਭਰਤੀ ਭੁਰਤੀ ਹੋ ਜਾ, ਮਿਲਟਰੀ ਭਰਤੀ ਹੋ ਜਾ, ਸਿਪਾਹੀ ਭਰਤੀ ਹੋ ਜਾ, ਜਾਂ ਮਾੜਾ ਮੋਟਾ ਕੰਮ ਕਰਨ ਲੱਗ ਜਾ, ਤੇਰੇ ਵੱਸ ਦਾ ਰੋਗ ਨਹੀਂ ਹੈਗਾ। ਮੈਨੂੰ ਯਾਦ ਹੈ, ਮੈਂ ਉਸ ਸਮੇਂ ਕਿਹਾ, ਮੈਂ ਕਿਹਾ, ਐਸਡੀਓ ਸਾਹਿਬ, ਠੀਕ ਆ, ਤੁਸੀਂ ਆਫੀਸਰ ਹੋ, ਪਰ ਮੈਂ ਇਸ ਗੱਲ ਲਈ ਜਿੱਦੀ ਹਾਂ, ਮੈਂ ਜ਼ਿੱਦ ਹਾਂ ਇਸ ਗੱਲ ਦਾ ਕਿ ਮੈਂ ਵਕੀਲ ਵੀ ਬਣੂੰਗਾ ਔਰ ਵਕਾਲਤ ਵੀ ਕਰੂੰਗਾ ਔਰ ਅੱਗੇ ਵੀ ਵਧੂੰਗਾ। ਮੈਂ ਸਾਰੇ ਰਿਕਾਰਡ ਜਿਹੜੇ ਨੇ ਕਿ ਜੋ ਸਿਸਟਮ ਮੈਨੂੰ ਦਿੱਤਾ ਹੈਗਾ, ਉਹਨੂੰ ਕਿਵੇਂ ਅੱਗੇ ਲੈ ਕੇ ਜਾਣਾ, ਉਹਦੀ ਮੈਂ ਸਟੱਡੀ ਕੀਤੀ ਔਰ ਪੜ੍ਹ ਰਿਹਾ। ਵਕੀਲ ਬਣਿਆ 1999 ਵਿੱਚ। 1999 ਵਿੱਚ ਵਕੀਲ ਬਣਿਆ, ਵਕਾਲਤ ਸ਼ੁਰੂ ਕੀਤੀ। ਮੇਰਾ ਅੱਜ ਵੀ ਯਾਦ ਆ, ਪਹਿਲੇ ਕੇਸ ਦੀ ਫੀਸ ਮੈਂ 11,000 ਲਈ ਸੀ। ਫੀਸ ਮੈਂ 11,000 ਲਈ ਸੀ। ਜੇ ਮੇਰੇ 'ਚ, ਪੰਜਾਬੀ ਕਹਿੰਦੇ, ਜੇ ਮੇਰੇ 'ਚ ਮੈਨੂੰ ਵਿਸ਼ਵਾਸ ਸੀਗਾ ਕਿ ਮੈਂ ਬੰਦਾ ਕੇਸ ਜਿੱਤ ਕੇ ਦੇਊਂ ਜਾਂ ਲੜੂੰਗਾ, ਇਹਨੂੰ ਸਹੀ ਤਰੀਕੇ ਨਾਲ ਕਰੂੰ, ਤਾਂ ਉਹ ਤੋਂ ਬਾਅਦ ਸਿਲਸਿਲਾ ਸ਼ੁਰੂ ਹੋਇਆ ਕਿ ਵਕੀਲਾਂ ਦਾ ਵਾਈਸ ਪ੍ਰਧਾਨ ਬਣਿਆ, ਵਕੀਲਾਂ ਦਾ ਪ੍ਰਧਾਨ ਬਣਿਆ। ਮੇਰੇ ਘਰ ਦਾ ਕੋਈ ਬੰਦਾ ਪੰਚ ਨਹੀਂ ਸੀਗਾ, ਮੇਰੇ ਘਰ ਦਾ ਕੋਈ ਬੰਦਾ ਸਰਪੰਚ ਨਹੀਂ ਸੀਗਾ, ਚਾਚੇ ਤਾਏ ਕੋਈ ਵੀ ਨਹੀਂ ਸੀ, ਕੋਈ ਵੀ ਨਹੀਂ ਸੀ। ਕੋਈ ਮਾੜਾ ਮੋਟਾ ਕਿਸੇ ਦਾ ਸੀਰੀ ਕਰਦਾ ਸੀ, ਕੋਈ ਦਿਹਾੜੀ ਕਰਦਾ ਸੀ, ਕੋਈ ਮਿਲਟਰੀ ਸੀਗਾ, ਕੋਈ ਮਾੜਾ ਮੋਟਾ ਛੋਟੇ ਛੋਟੀਆਂ ਨੌਕਰੀ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ 'ਚ ਲੱਗਿਆ ਹੋਇਆ ਸੀ। ਕੋਈ ਵੀ ਵੱਡੀ ਨੌਕਰੀ ਤੇ ਨਹੀਂ ਲੱਗਿਆ ਹੋਇਆ ਸੀਗਾ। ਪਰ ਲੇਕਿਨ ਮੈਂ ਵਕੀਲਾਂ ਦਾ ਪਹਿਲਾ ਪ੍ਰਧਾਨ ਹੋ ਗਿਆ ਜਿਹੜਾ ਕਿ ਆਮ ਘਰ ਚੋਂ ਉੱਠ ਕੇ ਬਣਿਆ। ਉਸ ਤੋਂ ਬਾਅਦ ਪਾਰਟੀ ਦੇ ਅੰਦਰ ਵੀ ਭੇਜਿਆ, ਸਾਰਾ 16 ਚ ਆਏ, 6-7 ਮਹੀਨੇ ਮਿਹਨਤ ਕੀਤੀ, ਤੁਸੀਂ ਪਿਆਰ ਦਿੱਤਾ, ਸਤਿਕਾਰ ਦਿੱਤਾ। ਮੈਨੂੰ ਯਾਦ ਆ, ਸੰਗਤ ਦਾ ਬਹੁਤ ਵੱਡਾ ਇਕੱਠ ਹੋਇਆ ਸੀ ਪਹਿਲੀ ਵਾਰ ਦਰਵਾਜ਼ੇ ਦੇ ਵਿੱਚ। ਜਿੱਤ ਕੇ ਪੰਜਾਬ ਦੀ ਵਿਧਾਨ ਸਭਾ 'ਚ ਗਏ, ਪਾਰਟੀ ਨੇ ਮੇਰੀ ਲਿਆਕਤ ਮੈਨੂੰ ਦੇਖਿਆ, ਮੈਂ ਕੀ ਕਰ ਸਕਦਾ, ਕਿਸ ਤਰ੍ਹਾਂ ਦਾ ਮੇਰਾ ਸੁਭਾਅ ਆ, ਔਰ ਮੈਨੂੰ ਨੇਤਾ ਵਿਰੋਧੀ ਧਿਰ ਬਣਾਇਆ। ਤੇ ਵੱਡੀ ਗੱਲ ਹੁੰਦੀ ਹੈ ਜੀ, ਵੱਡੀਆਂ ਪੋਸਟਾਂ ਨੇ ਮੈਨੂੰ ਨੇਤਾ ਵਿਰੋਧੀ ਧਿਰ ਬਣਾਇਆ। 3.5 ਸਾਲ ਉਹ ਸੇਵਾ ਕੀਤੀ, ਪੰਜਾਬ 'ਚ ਗਏ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਪਿੰਡ ਪਿੰਡ ਗਏ, ਪਾਰਟੀ ਨੂੰ ਲਾਮਬੰਦ ਕੀਤਾ, ਤਕੜਾ ਕੀਤਾ ਔਰ 3.5 ਸਾਲਾਂ ਬਾਅਦ 2022 ਦੀ ਇਲੈਕਸ਼ਨ ਆਈ, ਪੰਜਾਬ ਸਰਕਾਰ ਬਣੀ। ਤੁਸੀਂ ਬਹੁਤ ਵੱਡਾ ਪਿਆਰ ਦਿੱਤਾ। ਪਹਿਲੀ ਵਾਰ ਤਾਂ 1645 ਵੋਟਾਂ ਤੇ ਜਿੱਤਿਆ ਸੀਗਾ 17 'ਚ।
ਕਿੰਨੇ ਜਿੱਤੇ ਸੀ? 1645 ਵੋਟਾਂ। ਦੂਜੀ ਵਾਰ 51,000 ਦੇ ਵੱਡੇ ਫਰਕ ਨਾਲ। ਇੱਥੋਂ ਪਤਾ ਲੱਗਦਾ ਹੈ ਕਿ ਤੁਸੀਂ ਮੈਨੂੰ ਕਿੰਨਾ ਪਿਆਰ ਸਤਿਕਾਰ ਦਿੰਦੇ ਹੋ, ਕਿੰਨੀ ਮੈਨੂੰ ਇੱਜ਼ਤ ਮਾਣ ਦਿੰਦੇ ਹੋ। ਸੋ ਮੇਰਾ ਵੀ ਫਰਜ਼ ਬਣਦਾ ਹੈ ਕਿ ਉਹ ਇੱਜ਼ਤ ਮਾਣ ਜਿਹੜੀ ਹੈ ਤੁਹਾਨੂੰ ਭਾਈ ਉਸੇ ਤਰੀਕੇ ਮੈਂ ਵੀ ਕਰਾਂ, ਤੁਹਾਡੀ ਵੀ ਇੱਜ਼ਤ ਮਾਣ ਕਰਾਂ। ਜੇ ਅੱਜ ਆਪਾਂ ਅੱਛੀ ਛੱਤ ਥੱਲੇ ਖੜੇ ਹਾਂ, ਜੇ ਹੋਰ ਵੀ ਮੈਂ ਸਮਝਦਾ ਸੋਹਣੀ ਸੁੰਦਰ ਹੋ ਜੂ ਜਦੋਂ ਇਹਦੇ ਥੱਲੇ।